ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਸਾਗ ਤੇ ਸਾਗ ਸਾਡੇ ਆਲਰੇਡੀ ਪਿੱਛੇ ਬੀਜਿਆ ਹੋਇਆ ਆ। ਚਲੋ ਜੀ ਦਿਖਾਈਏ ਤੁਹਾਨੂੰ ਸਾਡੀਆਂ ਪਿਛਲੀਆਂ ਵੈਜੀਟੇਬਲ। ਆ ਤਾਂ ਸਾਡੇ ਬੇਰ ਲੱਗਿਆ, ਬੇਰ ਤੋੜ ਦਿਓ।
ਹਾਂਜੀ ਹਾਂ ਪੁੱਤ, ਬੇਰ ਤੋੜਦੀ ਆ ਮੈਂ ਤਾਂ, ਕਿਤੇ ਤੁਹਾਡੇ ਬਾਹਰ ਵੀ ਨਹੀਂ ਦੇਖ ਕੇ ਲੰਘ ਜਾਂਦੀ ਸੀ। ਮੈਨੂੰ ਤਾਂ ਅੱਜ ਤੁਹਾਡੇ ਆਇਆਂ ਦੀ ਬਾਹਲੀ ਖੁਸ਼ੀ ਹੋਈ, ਮੈਨੂੰ ਬੇਰ ਮਿਲ ਗਏ।
ਆ ਸਾਡੇ ਮਾਤਾ ਸ੍ਰੀ ਦੀ ਸਹੇਲੀ ਆ ਮੰਮੀ ਦੀ।
ਹਾਂਜੀ।
ਤੇ
ਹਾਂ ਬਈ, ਮੇਰੀ ਸਹੇਲੀ ਪੁੱਤੀ ਇਹ।
ਤੇ ਸਾਡੇ ਲੱਗੇ ਨੇ ਵੱਡੇ ਵੱਡੇ ਬੇਰ,
ਹਾਂ, ਆਹ ਤੋੜਿਆ।
ਕਿੰਨੇ ਸੋਹਣੇ ਲੱਗਦੇ ਆ ਨਾ। ਚਲੋ ਤੋੜੋ ਫਿਰ।
ਤੋੜ ਇੱਧਰ ਨੂੰ ਤੋੜ ਲਾ, ਉਹ ਬਣਾਈ ਜਾਂਦੀ ਦਰਾਣੀ ਮੇਰੀ, ਉਹ ਕਰਦੀ ਐ।
ਆਹ ਦੇਖ ਮੈਂ ਪਾ ਮੇਥੀ ਤੋੜਦੀ ਆ।
ਦਰਾਣੀ ਮੇਰੀ ਪਾਲਕ ਤੋੜਦੀ ਐ।
ਵੇ ਮੈਂ ਮੇਥੀ ਤੋੜਦੀ ਆ ਨਾਲੇ
ਹਾਂ।
ਦਰਾਣੀ ਵੀ ਬੇਰ ਤੋੜਦੀ ਐ ਭਾਈ।
ਸਾਗ।
ਆ ਮੇਰੀ ਛੋਟੀ ਸਾਸੂ ਮਾਤਾ ਆ, ਚਾਚੀ ਸੱਸ। ਇਹ ਸਾਗ ਨੂੰ ਵਾਢਾ ਲਾਇਆ। ਅੱਜ ਆਪਾਂ ਸਾਗ ਬਣਾਵਾਂਗੇ।
ਹਨਾ।
ਹਾਂ ਸਾਗ ਬਣਾਵਾਂਗੇ। ਇੱਧਰ ਸਾਡੇ ਸੜਕ ਆ, ਹਾਈਵੇ ਆ।
ਵੇ ਮੈਂ ਮੇਥੀ ਤੋੜਦੀ ਕੁੜੀਏ।
ਠੀਕ ਆ,
ਪ੍ਰੀਤ, ਮੈਂ ਜਾਨੀ ਆ ਪੁੱਤ, ਚੰਗਾ।
ਚੱਲੇ ਤੂੰ ਬੇਰ ਤਾਂ ਤੋੜ ਲੋ
ਹਾਂ, ਪਾ ਤੋੜ ਲੈ।
ਬਸ।
ਹੋਰ ਬਹੁਤ ਮੈਂ ਫੇਰ ਗੇੜਾ ਮਾਰ ਲੂੰ।
ਹੋਰ ਫਿਰ ਤੁਸੀਂ ਕੁਛ ਕਹਿਣਾ ਚਾਹੋਗੇ? ਤੁਹਾਨੂੰ ਕਿਵੇਂ ਲੱਗਦਾ ਆਪਦੇ ਬਗੀਚੇ ਜਾ ਕੇ ਪਿੱਛੇ?
ਲੈ ਮੇਰੀ ਸਹੇਲੀ ਬੇਰ ਤੋੜੀ ਤੇ ਮੈਨੂੰ ਤਾਂ ਕਿੰਨੀ ਸੋਹਣੀ ਲੱਗਦੀ ਐ।
ਬਾਲਾ ਸੋਹਣਾ ਲੱਗਦਾ ਮੈਨੂੰ ਮਸਾਂ ਕਿੱਥੇ ਹੋਏ ਸੀ ਤਾਂ।
ਦਰਾਣੀ ਮੇਰੀ ਸੌ ਪਾਲਕ ਤੋੜੀ ਜਾਂਦੀ ਐ। ਨਿੰਬੂ ਤੋੜ ਲੈ, ਕੰਧਾ ਤੋੜ ਲੈਂਦਾ।
ਹੈਗਾ।
ਪਾਲਕ
ਨਿੰਬੂ ਦਾ ਹੀ ਨਹੀਂ। ਨਿੰਬੂ
ਇੱਕ ਅੱਧਾ ਤੋੜ ਲਓ, ਚਲੋ ਬਣਾ ਲਾ ਫਿਰ।
ਨਿੰਬੂ ਚਾਰ ਪਾਤਾ ਸਾਰਾ ਤੋੜ ਕੇ ਉਹਨਾਂ ਨੇ।
ਹੋਰ ਤੇ ਤੋੜ ਲਾ ਫਿਰ ਥੋੜਾ ਜਿਹਾ।
ਇੱਧਰ ਸਾਡੇ ਇੱਕ ਨਿੰਬੂਆਂ ਦਾ ਬੂਟਾ ਲੱਗਿਆ ਆ।
ਕਹਿੰਦੇ ਨਿੰਬੂ ਤਾਂ ਹੈਗੀ ਹੈ।
ਹਾਂਜੀ ਨਿੰਬੂ ਤੋੜ ਲਏ ਨਾ, ਪਹਿਲਾਂ ਵਾਹਵਾ ਲੱਗੇ ਹੋਏ ਸੀਗੇ, ਹੁਣ ਇਹ ਦੁਬਾਰਾ ਨਿਕਲਦੇ ਆ। ਅਸੀਂ ਛੋਟੇ ਛੋਟੇ ਹੋਏ ਹੋਏ ਆ, ਦੁਬਾਰਾ ਨਿਕਲ ਰਹੇ, ਫਿਰ ਹਜੇ ਪੀਲੇ ਹੋਣਗੇ ਹੌਲੀ ਹੌਲੀ।
ਹਾਂ। ਹਾਂ, ਦੁਬਾਰਾ ਹੋਣਗੇ।
ਬੀ ਦੁਬਾਰਾ ਨਿਕਲਿਆ ਹੋਇਆ ਇਹਦਾ।
ਨਿੰਬੂ ਤਾਂ ਬਾਲੇ ਲੱਗੇ ਵੇ ਸੀ ਨੂੰ, ਚਾਰ ਚਾਰ ਪੰਜ ਪੰਜ ਕਿਲੋ ਇਕੱਠੇ ਲਾਉਂਦੇ ਸੀ।
ਹੂੰ
ਅੱਛਾ।
ਹੂੰ ਵਾਹਵਾ ਲੱਗੇ ਸੀ ਨਿੰਬੂ ਇਹਨੂੰ।
ਹਾਂ, ਇੰਨੇ ਬੇਰ ਲੱਗੇ ਸੀ ਨੂੰ।
ਨਾ, ਸਾਡੇ ਨੂੰ ਲੱਗੇ ਨੀ, ਇਹ ਤਾਂ ਜ਼ਿਆਦੇ ਵੱਡਾ ਹੋਇਆ ਪਿਆ ਸਾਡਾ ਤਾਂ।
ਹੋਰ ਬਹੁਤ ਘਰ ਲੈ ਲੈ ਗਏ ਸੀ।
ਬੀਬੀਆਂ ਦੀਆਂ ਗੱਲਾਂ ਸੁਣੀ ਜਾਇਓ, ਠੀਕ ਆ।
ਹੂੰ।
ਫਿਰ ਅਸੀਂ ਤਾਂ ਭਾਈ ਤੇਰੇ ਨਾਲ ਹੀ ਆ।
ਨਹੀਂ ਨਹੀਂ, ਨਿੰਬੂ ਲੈ ਜਾਂਦੀ ਮੈਂ ਤਾਂ ਖੁੱਲੀ ਮਿੱਟੀ ਸੀ ਭਾਈ, ਲੈ ਜਾਓ। ਅਸੀਂ ਕਿਹੜਾ ਇੱਥੇ ਅਚਾਰ ਪਾ ਲਓ ਜਿਹਨੇ ਪਾਉਣਾ।
ਲੈ ਕੇ ਹੁਣ ਜੇ ਉਹ ਹੁੰਦਾ ਫੇਰ ਹੀ ਸੀ।
ਅਸੀਂ ਇਸਾ ਕਰਕੇ ਸਮਾਨ ਲਾ ਗਏ ਵੀ ਚੱਲ ਕੋਈ ਤਾਂ ਖਾਵੇ, ਜੇ ਅਸੀਂ ਦੂਰ ਦੂਰ ਬੈਠੇ ਹਾਂ ਤਾਂ
ਜੇ ਆਪਣੀ ਦਰਾਣੀ ਨੂੰ ਕਹਿ ਕੇ ਜਾਂਦੀ।
ਸਹੀ ਆ,
ਕਦੇ ਅਸੀਂ ਵੀ ਆ ਕੇ ਖਾ ਲਾਂਗੇ।
ਹਾਂ।
ਸਾਨੂੰ ਪਈ ਪਵਾਈ ਚੀਜ਼ ਮਿਲ ਜਾਂਦੀ ਆ।
ਆਹੋ।
ਬੇਰ ਦੇਖੋ ਕਿੰਨਾ ਸੋਹਣੇ ਆ, ਵੇਰ ਵੇਰ ਵੇਰ।
ਅੱਛਾ, ਫੇਰ ਲੈ ਕੇ ਜਾਊਂ ਹੁਣ ਮੈਂ।
ਤੇ ਤੁਹਾਨੂੰ ਅੱਗੇ ਸਾਗ ਦਿਖਾਵਾਂ।
ਚਲੋ ਅਸੀਂ ਚੱਲੇ ਹਾਂ, ਅਸੀਂ ਦੂਜੇ ਪਾਸੇ ਵੀ ਸਾਡੇ ਸਬਜ਼ੀਆਂ ਲਾਈਆਂ ਨੇ, ਸਾਗ ਲਾਇਆ, ਇਹ ਲਾਇਆ ਸਾਡੇ ਚਾਚੇ ਨੇ।
ਪਾਲਕ, ਮੇਥੇ, ਧਨੀਆ।
ਹਾਂ ਚਾਚੇ ਨੇ ਮਿਹਨਤ ਕੀਤੀ ਆ ਇਹ।
ਚਾਚੇ ਨੇ ਨੀ ਲਾਇਆ, ਮੈਂ ਵੀ ਲਾਇਆ ਗਾ। ਆਪ ਤੂੰ ਚਾਚੇ ਨੂੰ ਗੁਣ ਗਾਇਆ ਗਾ।
ਨਹੀਂ ਚਾਚੇ ਨੇ ਸਾਡੇ ਨੇ ਮਿਹਨਤ ਕੀਤੀ ਆ। ਦੇਖ ਕਿੰਨਾ ਸਾਫ਼ ਰੱਖਿਆ ਦੀ ਨਾ, ਸੰਤਰੇ ਦੇ ਬੂਟੇ ਲਾਏ।
ਹਾਂ, ਇਹ ਮੈਂ ਤੇ ਤੇਰੇ ਚਾਚੇ ਨੂੰ ਸਾਫ਼ ਕਰਿਆ।
ਵਧੀਆ ਵਧੀਆ।
ਨਿੰਬੂ ਆ, ਸੰਤਰੇ ਨੀ।
ਆਹਾ ਸੰਤਰਿਆਂ ਦਾ ਬੂਟਾ ਆ, ਆ ਵੀ ਸੰਤਰਿਆਂ ਦਾ ਬੂਟਾ ਆ।
ਹਾਂ, ਆ ਸੰਤਰੇ ਆ।
ਇਹ ਪਰ ਨੂੰ ਮੈਨੂੰ ਲੱਗਦਾ ਆਵਾਂਗੇ ਨਾ ਉਦੋਂ ਨੂੰ ਵੱਡੇ ਵੱਡੇ ਹੋ ਜਾਣੇ ਆ।
ਉਦੋਂ
ਹਾਂ।
ਪੰਜਾਬ ਦਾ ਮਾਹੌਲ ਨਾਲ ਸੌਲ, ਨਾਲੇ ਧੁੱਪ ਨਿਕਲੀ ਵਧੀਆ, ਨਾਲੇ ਸਾਗ ਧਰਾਂਗੇ ਅੱਜ। ਤੇ ਆ ਕੀ ਆ ਹੁਣ?
ਹਮ।
ਤੁਸੀਂ ਸਾਡੇ ਮਾੜਾ ਜਿਹਾ ਦੋਸਤਾਂ ਨੂੰ ਦੱਸੋਗੇ, ਐਕਸਪਲੇਨ ਕਰੋਗੇ ਕਿ ਇਹ ਕੀ ਚੀਜ਼ ਆ?
ਸਾਗ।
ਸਾਗ?
ਇਹ ਹੈਗਾ ਸਾਗ ਸਰੋਂ ਤੋਰੀਏ ਦਾ।
ਕਿਹੜਾ ਸਾਗ ਆ? ਤੋੜੀਆ? ਓਕੇ।
ਹੂੰ।
ਤੇ ਇੱਧਰ ਆਪਣੇ ਲੱਗੀ ਆ ਪਾਲਕ।
ਇੱਧਰ ਪਾਲਕ ਆ।
ਇੱਧਰ ਸਾਡੇ ਲੱਗੀ ਆ ਪਾਲਕ, ਮੇਥੇ, ਲਸਣ ਲਾਇਆ ਚਾਚੇ ਨੇ, ਗਾਜਰਾਂ ਲਾਈਆਂ। ਆਂਟੀ, ਹੋਰ ਕੀ ਲਾਇਆ ਚਾਚੇ ਨੇ ਉਰੇ?
ਧਨੀਆ,
ਇੱਕ ਧਨੀਆ ਲੱਗਿਆ ਹੋਇਆ, ਮੇਥੇ ਆ
ਲਸਣ, ਗਾਜਰਾਂ।
ਤੇ ਆ ਲਸਣ ਲਾਇਆ। ਉਹ ਸਰੋਂ ਪੱਕ ਗਈ ਆ, ਵਿੱਚ ਵੱਟਾਂ ਦੇ ਮੂਲੀਆਂ ਲਾਈਆਂ ਨੇ, ਬਾਥੂ ਆ, ਗਾਜਰਾਂ ਨੇਗੀਆਂ ਤੇ ਵਿੱਚ ਵਿੱਚ ਧਨੀਆ ਵਿੱਚ ਹੀ ਆ ਇਹਦੇ ਮਿਕਸ ਹੋ ਗਿਆ। ਮੇਥੀ ਤੇ ਮੇਥੇ ਆਪਣੇ ਉੱਧਰ ਲੱਗੇ ਆ ਨਾ ਪਰਲੇ ਪਾਸੇ।
ਉਧਰ ਵਿੱਚ ਵਿੱਚ ਹੋਏ ਆ, ਉੱਥੇ ਹੋਏ ਨਹੀਂ ਹੈਗੇ।
ਮੇਥੇ ਮੇਥੀ ਸਾਡੇ ਉੱਧਰ ਲੱਗੇ ਆ ਪਰਲੇ ਪਾਸੇ। ਹੁਣ ਕਣਕ ਵੱਢੀ ਜਾਊਗੀ ਹਨਾ, ਹੌਲੀ ਹੌਲੀ ਪੱਕੂ ਹੋਏ ਤਾਂ ਹਰੀ ਹਰੀ ਖੜੀ ਆ।
ਹੂੰ। ਇਹ ਅਪ੍ਰੈਲ ਚ ਵੱਢੀ ਜਾਊ।
ਹੂੰ। ਤੇ ਚਾਚੀ ਤੋੜਦੀ ਆ ਸਾਗ, ਚਲੋ ਆਪਾਂ ਚਾਚੀ ਦੀ ਹੈਲਪ ਕਰਾਈਏ। ਇਦਾਂ ਹੀ ਬਣੇ ਰਹੋ ਬਲੌਗ ਨਾਲ, ਆਪਾਂ ਤੁਹਾਨੂੰ ਦਿਖਾਉਣੇ ਅੱਗੇ ਸਾਗ ਦੀ ਰੈਸਪੀ, ਪੰਜਾਬ ਦੇ ਵਿੱਚ ਸਾਗ ਕਿਵੇਂ ਬਣਦਾ ਆ।
ਹਾਂ।
ਠੀਕ ਆ।
ਠੀਕ ਆ।
ਉੱਥੇ ਤਾਂ ਸਾਡੇ ਵਰਗੇ ਕੁੱਕਰਾਂ 'ਚ ਹੀ ਧਰ ਦਿੰਦੇ ਆ, ਇੱਥੇ ਚੁੱਲ੍ਹੇ ਤੇ ਖੁੱਲਾ ਰਹਿਣ ਦੇ ਆ ਬੰਦਾ।
ਅਸੀਂ ਚੁੱਲ੍ਹੇ 'ਚ ਅਸੀਂ ਚੁੱਲ੍ਹੇ 'ਚ ਬਣਾਵਾਂਗੇ।
ਆਹੋ। ਮਾਤਾ ਸ੍ਰੀ ਪਾਲਕ ਤੋੜਨ ਚੱਲੇ ਆ ਤੇ ਦੂਜੀ ਛੋਟੀ ਸੱਸ ਮੇਰੀ ਸਾਗ ਤੋੜਦੀ ਆ, ਵੱਡੀ ਸੱਸ ਮੇਰੀ ਪਾਲਕ ਤੋੜਨ ਗਈ, ਵਿਚਾਲੇ ਵਾਲੀ ਸੱਸ ਉਹਦੇ ਘਰੇ ਮੰਜੇ ਤੇ ਪਈ ਆ। ਪਾਲਕ ਸੋਹਣੀ ਆ ਨਾ, ਵੱਡੀ ਵੱਡੀ ਆ।
ਹੂੰ, ਬਾਅਦ ਚ ਬਹੁਤ ਸੋਹਣੀ।
ਇੱਕ ਦਿਨ ਆਪਾਂ ਪਕੌੜੇ ਬਣਾਈਏ।
ਇਹ ਤਾਂ ਬਾਹਲੀ ਵੱਡੀ ਹੋਈ ਪਈ ਆ।
ਹਾਂ, ਮੈਂ ਇਹੀ ਸੋਚਿਆ ਸੀ ਵੀ ਗੋਭੀ ਪਕੌੜੇ, ਮਿਕਸ ਪਕੌੜੇ।
ਤੇਰਾ ਚਾਚਾ ਮੈਨੂੰ ਕਹਿੰਦਾ ਸੀ, ਕਹਿੰਦਾ ਜਦੋਂ ਆ ਕੇ ਕਹਿੰਦਾ ਪਕੌੜੇ ਬਣਾ ਲਿਓ।
ਜਿੱਦਣ ਚਾਚੇ ਦੀ ਛੁੱਟੀ ਹੋਈ ਨਾ, ਉਦਣ ਪਕੌੜੇ ਬਣਾਵਾਂਗੇ।
ਉੱਦੇ ਬਣਾਵਾਂਗੇ।
ਇਹ ਤਾਂ
ਜਿੱਦਣ ਰਮਨੀਤ ਗਾਗ ਕਰਕੇ ਰਹੇ ਦੁਪਹਿਰੇ ਪਕੌੜੇ ਚਾਹ ਨਾਲ ਸ਼ਾਮ ਨੂੰ।
ਚਾਹ ਨਾਲ।
ਜਿੱਦਣ ਰਮਨੀਤ ਗਗਨ ਨੂੰ ਨਹੀਂ ਰਹੇ ਆਪਣੇ ਕੋਲੇ ਆ ਕੇ,
ਹੂੰ।
ਉਹਦੇ ਪਕੌੜੇ ਲਈ ਆਹੋ।
ਉਦਣ ਪਕੌੜੇ ਬਣਾਵਾਂਗੇ ਚਾਹ ਨਾਲ।
ਹਾਂ, ਇਹ ਤਾਂ ਹੁਣ ਤਾਂ ਫਿਰ ਤਾਂ ਪੱਕ ਜੂਗੀ।
ਹੂੰ, ਫਿਰ ਤਾਂ ਪੱਕ ਜਾਣੀ ਆ ਹੁਣ। ਪੱਤੇ ਵਾਲੀ ਪਾਲਕ, ਕਿੱਡੀ ਕਿੱਡੀ ਪਾਲਕ ਆ।
ਹੁਣ ਤਾਂ ਬਣਾ ਲਓ ਸਮਾਂ ਦੀ ਹਨਾ, ਸਾਰਾ ਪਰਿਵਾਰ ਖਾ ਲੂਗਾ, ਇਕੱਠਾ ਹੋਇਆ ਵਾ।
ਹੂੰ ਹੂੰ
ਹਾਂ।
ਮਿਕਸ ਪਕੌੜੇ ਬਣਾਵਾਂਗੇ, ਵਿੱਚ ਹੀ ਪਾਲਕ, ਧਨੀਆ, ਪਿਆਜ਼, ਆਲੂ, ਗੋਭੀ ਸੱਟ ਕੇ ਸਾਰੀ।
ਤੇਰਾ ਚਾਚਾ ਇਹ ਕਹਿੰਦਾ ਸੀ, ਮੈਂ ਕਿਹਾ ਆਪਾਂ ਪਕੌੜੇ ਨਾ ਬਣਾ ਲਈਏ ਇੱਕ ਦਿਨ, ਕਹਿੰਦਾ ਨਹੀਂ, ਕਹਿੰਦਾ ਉਹਨਾਂ ਨੂੰ ਆ ਜਾਣ ਦੇ,
ਹੂੰ
ਨਾ, ਉਹ ਤਾਂ ਫੇਰ ਬਣ ਜਾਂਦੇ।
ਕਹਿੰਦਾ ਫੇਰ ਬਣਾਵਾਂਗੇ।
ਕੋਈ ਨਹੀਂ, ਉਹ ਤਾਂ ਫੇਰ ਦੁਬਾਰਾ ਬਣਾ ਲੈਣੇ ਸੀ ਆਪਾਂ।
ਐਂ ਥੋੜਾ ਹੁੰਦਾ।
ਹੂੰ, ਖਾ ਲੈਣੇ ਸੀਗੇ ਬਣਾ ਕੇ।
ਕਹਿੰਦਾ ਨਹੀਂ, ਅਸੀਂ ਉਹਨਾਂ ਨੂੰ ਆ ਜਾਣ ਦੇ, ਫੇਰ ਬਣਾਵਾਂਗੇ ਆਪਾਂ।
ਚੱਲ ਕੋਈ ਨਹੀਂ।
ਹਾਂ।
ਮੰਮੀ, ਕਿਵੇਂ ਲੱਗ ਰਿਹਾ? ਆਪਦੇ ਘਰ ਦੀ ਖੇਤੀ ਦੀ ਮੌਜ ਹੁੰਦੀ ਹੈ ਨਾ, ਬੰਦਾ ਆਰਾਮ ਨਾਲ ਜਦੋਂ ਮਰਜ਼ੀ ਤੋੜ ਕੇ ਧਰ ਲਵੇ ਚੀਜ਼ਾਂ।
ਵਧੀਆ ਲੱਗ ਰਿਹਾ ਆਪਦੇ। ਹੋਰ ਹੁਣ ਇਹੀ ਤਾਂ ਬਰਾਗ ਸੀ ਉੱਥੇ, ਸਾਡੇ ਆਹ ਚੀਜ਼ ਲੱਗਦੀ ਸੀ, ਆਹ ਲੱਗਦੀ ਸੀ, ਅਸੀਂ ਤਾਂ ਰੋਂਦੇ ਸੀ ਬੈਠੇ ਉੱਥੇ।
ਹੂੰ। ਲੈ ਮੂੰਹ ਦਿਖਾਇਓ ਮਾੜਾ ਜਿਹਾ।
ਕਿਵੇਂ ਲੱਗਦਾ? ਵਧੀਆ ਲੱਗਦਾ?
ਪੂਰਾ ਵਧੀਆ।
ਮਜ਼ਾ ਜਿਹਾ ਆ ਰਿਹਾ ਨਾ ਸਾਗ ਤੋੜਦਿਆਂ ਨੂੰ।
ਹੋਰ ਆਹੀ ਤਾਂ ਮੈਨੂੰ ਬਹੁਤ ਯਾਦ ਆਉਂਦੀ ਸੀ ਆਹ ਜਗ੍ਹਾ।
ਉਹ ਕਹਿੰਦੇ ਘਰ ਦਾ ਨਹੀਂ, ਤੁਸੀਂ ਤਾਂ ਬਾਹਰ ਬਾਹਰ ਘੁੰਮੀ ਜਾਂਦੇ ਹੋ ਭਾਈ, ਇਹਨੇ ਘਰ ਦਾ ਵਲੌਗ ਹੀ ਨਹੀਂ ਪਾਉਂਦੇ। ਮੈਂ ਕਿਹਾ ਅੱਜ ਪਾਉਂਦੇ ਆ, ਚੱਲ ਅੱਜ ਅਸੀਂ ਆ ਸਾਗ ਬਣਾਉਂਦੇ ਆ ਸੱਸ ਨੂੰ, ਅੱਜ ਪਾਵਾਂਗੇ, ਦਿਖਾਵਾਂਗੇ ਵੀ ਪੰਜਾਬ 'ਚ ਸਾਗ ਕਿਵੇਂ ਬਣਾਉਂਦੇ, ਉੱਥੇ ਤਾਂ ਕੂਕਰਾਂ ਕਾਕਰਾਂ 'ਚ ਧਰ ਕੇ ਸਾਗ ਬਣਾਉਂਦੇ।
ਘਰੇ ਹੀ ਅੱਜ। ਹੋਰ ਕਿੰਨਾ ਸੋਹਣਾ, ਪੂਰਾ ਵਧੀਆ।
ਉੱਪਰ ਵਾਲੇ ਸਾਗ ਵਧੀਆ
ਉਹ ਸਵਾਦ ਨਹੀਂ ਆਉਂਦਾ ਆਂਟੀ ਜਿਹੜਾ ਚੁੱਲ੍ਹੇ ਤੇ ਉਹਦਾ ਆਉਂਦਾ ਨਾ, ਉਹ ਤੇ ਕੂਕਰਾਂ ਕਾਕਰਾਂ ਦਾ ਸਵਾਦ ਨਹੀਂ ਆਉਂਦਾ ਸਾਗ ਦਾ, ਕਿਉਂਕਿ ਉੱਥੇ ਸਾਗ ਨੂੰ ਤਾਂ ਲੱਗਦਾ ਬਹੁਤ ਜ਼ਿਆਦਾ ਟਾਈਮ।
ਹੋਰ ਸਹੀ ਗੱਲ ਹਾਂ, ਉਹਦਾ ਹੁੰਦਾ। ਹੂੰ।
ਵਧੀਆ ਬਣਦਾ ਚੁੱਲ੍ਹੇ ਤੇ ਸਾਗ, ਉੱਥੇ ਗੈਸਾਂ ਤੇ ਸਾਗ ਕਿੱਥੇ।
ਮੇਰਾ ਤਾਂ ਆਹੀ ਉੱਥੇ ਜਗ੍ਹਾ ਯਾਦ ਆਈ ਜਾਂਦੀ ਵੀ ਉੱਥੇ ਆਹ ਲੱਗਦਾ ਸੀ ਚੁਕੰਦਰ, ਸਗਮਲ, ਮੂਲੀਆਂ, ਗਾਜਰਾਂ, ਗੋਭੀ, ਪੱਤ ਗੋਭੀ, ਗੰਢ ਗੋਭੀ, ਫੁੱਲ
ਹੂੰ ਹਾਂ, ਹੁਣ ਚਾਚਾ ਕਹਿੰਦਾ ਸਾਰਾ ਕੁਝ ਪੱਟ ਕੇ ਜਦੋਂ ਸੁੱਕ ਵੱਡਾ ਹੋ ਗਿਆ ਨਾ। ਆਂਟੀ ਕੀ ਕਹਿੰਦਾ ਸੀ ਚਾਚਾ, ਕੀ ਕੀ ਬੀਜਾਂਗੇ?
ਉਹ ਕਹਿੰਦਾ ਸੀ
ਗੋਭੀ।
ਕੱਦੂ,
ਕੱਦੂ, ਤੋਰੀਆਂ, ਅਮ ਬੈਂਗਣੀ ਤੇ ਭਿੰਡ ਭਿੰਡੀਆਂ ਤੇ ਵਾਲੇ ਦੀਆਂ ਫਲੀਆਂ।
ਹੂੰ ਹੂੰ ਮਤਲਬ ਗਰਮੀ ਵਾਲੇ ਚਾਚਾ ਕਹਿੰਦੇ ਸੀ ਸਾਰੀਆਂ ਸਬਜ਼ੀਆਂ ਬੀਜ ਦੇਣੀਆਂ, ਭਿੰਡੀਆਂ। ਮੈਂ ਕਿਹਾ ਭਿੰਡੀਆਂ ਥੋੜੀਆਂ ਵੱਧ ਬੀਜ ਲਓ, ਭਿੰਡੀਆਂ ਸਾਰੇ
ਆਹ ਚੀਜ਼ ਹੈ ਆਹ ਮੈਂ ਕਹਿੰਦੀ ਸੀ, ਮੈਂ ਕਿਹਾ ਹਾਏ ਖੱਟੇ ਖੱਟੇ ਫੁੱਲ ਕਿੰਨੇ ਸੋਹਣੇ ਲੱਗ ਰਹੇ ਆ।
ਸਰੋਂ ਦੇ ਫੁੱਲ ਨਾ।
ਹੋਰ ਲੈ, ਹਾਏ ਰੱਬਾ,
ਸਰੋਂ ਦੇ।
ਹੂੰ
ਕਿੰਨੇ ਫੈਲਦੇ ਪਏ, ਕਿੰਨੇ ਸੋਹਣੇ ਲੱਗ ਰਹੇ ਆ। ਆਹੀ ਵਧੀਆ ਜਗ੍ਹਾ ਯਾਦ ਆਉਂਦੀ ਸੀ ਉੱਥੇ ਦੀ।
ਐਤਕੀ ਹਨਾ ਮੈਂ ਸਾਗ ਕਿਸੇ ਦੇ ਖੇਤੋਂ ਨਹੀਂ ਲੈ ਕੇ ਆਉਂਦਾ।
ਆਪਣੇ ਘਰੇ ਹੀ ਵਾਧੂ ਖੜਾ ਆ।
ਹਾਂ।
ਹੂੰ ਨਹੀਂ ਨਹੀਂ, ਵਧੀਆ ਵਧੀਆ।
ਉਹੀ ਤਾਂ ਹੈ।
ਮੰਮੀ ਪਾਲਕ ਥੋੜੀ ਜਿਹੀ ਹੋਰ ਤੋੜ ਲੈਣੀ ਸੀ,
ਹੂੰ।
ਅੱਗੇ ਇੱਕ
ਪਾਲਕ ਘੱਟ ਆ।
ਲੈ ਹਾਏ ਫੁੱਲ ਕਿੰਨਾ ਸੋਹਣਾ, ਹਾਏ ਖੁਸ਼ਬੂ ਕਿੰਨੀ ਸੋਹਣੀ ਆਉਂਦੀ, ਦੇਖ ਖੁਸ਼ਬੂ ਲੈ ਕੇ ਦੇਖ
ਅੱਗੇ ਇੱਕ ਭਾਈ ਮੇਰੇ ਗਲ ਪੈ ਗਿਆ ਸੀ। ਹੋਰ। ਹਾਂ।
ਹਨਾ।
ਆ ਲੱਗਦੀਆਂ ਨੇ ਵੀ ਇਹ ਦਰਾਣੀਆਂ ਜਠਾਣੀਆਂ ਨਹੀਂ। ਆ ਦਰਾਣੀ ਬੈਠੀ ਆ ਮੰਮੀ ਦੀ, ਆ ਮੰਮੀ ਖੁਦ ਹੈਗੀ, ਮੰਮੀ ਚਾਚੀ ਦੀ ਜਠਾਣੀ ਲੱਗੀ।
ਹਾਂ।
ਉਹ ਦੂਜੇ ਵਾਲੀ ਤਾਂ ਅਜੇ ਘਰਾੜੇ ਮਾਰਦੀ ਆ ਪਈ, ਉਹਨੂੰ ਕੋਈ ਲੈਣਾ ਦੇਣਾ ਨਹੀਂ।
ਜਠਾਣੀ ਵੀ ਹੈ, ਦੋਨ- ਦੋਨੇ ਗੱਲਾਂ ਹੀ ਆ, ਜਠਾਣੀ ਵੀ ਹੈ ਤੇ ਕੁੜੀ ਵੀ ਹੈ, ਕੁੜੀਆਂ ਵਰਗੀ ਹੈ।
ਹਾਂ ਨਹੀਂ, ਇਹ ਸਾਡੀ ਚਾਚੀ ਫੇਵਰੇਟ ਹੈਗੀ। ਫੇਵਰੇਟ ਤਾਂ ਉਹ ਵੀ ਆ ਮੋਟੋ। ਮੋਟੋ ਹੁਣ ਪਈ ਹੋਣੀ ਆ, ਘਰਾੜੇ ਮਾਰਦੀ ਹੋਣੀ ਆ, ਤੇ ਜਦੋਂ ਸਾਗ ਸੂਗ ਬਣ ਗਏ ਉਦੋਂ ਗੇੜਾ ਮਾਰੂਗੀ।
ਘਰਾੜੇ ਨੀ ਮਾਰਦੀ ਕੱਪੜੇ ਕੱਪੜੇ ਉਹ ਉਹਨਾਂ ਨੇ ਸਾਗ ਧਰਨਾ।
ਕੀ ਕਰਦੀ ਆ ਉਹ?
ਕੱਪੜੇ ਕੱਢੀ ਜਾਂਦੀ ਸੀ ਮਸ਼ੀਨ 'ਚ।
ਅੱਛਾ।
ਕਹਿੰਦੀ ਮੈਂ ਵੀ ਸਾਗ ਧਰਨਾ।
ਚਾਚੇ ਹੁਣੀਆਂ ਦਾ ਸਾਗ ਆਪਾਂ ਤੋੜ ਲਿਆ, ਪਾਲਕ ਵੀ ਤੋੜ ਲਈ, ਸਾਗ ਵੀ ਆਪਾਂ ਤੋੜ ਲਿਆ, ਮੇਥੀ ਵੀ ਤੋੜ ਲਈ ਆਂਟੀ ਨੇ, ਤੇ ਹੁਣ ਆਂਟੀ ਤੋੜਦੀ ਆ ਧਨੀਆ।
ਉਹ ਡਾਹਣਾ ਜਿਹਾ ਵੱਢਿਆ ਸੀ ਉਹਨਾਂ ਨੇ ਉਦੋਂ ਫਿਰ ਭੜੋਣਾ।
ਹੂੰ, ਇਹ ਤਾਂ ਸਾਰੇ ਵੱਢੀ ਜਾਂਦੇ ਭਲਾ ਇੱਥੋਂ ਤੱਕ।
ਹੂੰ।
ਆਂਟੀ ਕਿਆ
ਹਾਂ।
ਉਹ ਪਾਣੀ ਲਾਇਆ ਨਹੀਂ ਨਾ ਜਿੱਦਣ ਦੀ ਆਈ ਆ।
ਕਰਤੇ?
ਧਨੀਆ।
ਪਾਣੀ ਲਾਉਣ ਵਾਲਾ ਤੇ ਪਰ ਬਸ ਸਿੰਬਰਾ ਲਾ ਦੇ, ਉਹਦਾ ਟਾਈਮ ਹੈ ਤਾਂ।
ਆਂਟੀ ਤੈਨੂੰ ਚਾਅ ਜਿਹਾ ਚੜਿਆ ਪਿਆ ਜਿੱਦਾਂ ਦੇ ਅਸੀਂ ਆਏ ਆ ਹਨਾ, ਉਹਨੇ ਥੱਕ ਜਾਂਦੀ ਆ ਵਿਚਾਰੀ।
ਬਸ ਬਹੁਤ ਆ।
ਅੱਛਾ ਬਹੁਤ ਹੋਊਗਾ ਆਂਟੀ ਕੁਛ ਅੰਦਰ ਵੀ ਪਿਆ ਵਾ ਧਨੀਆ ਆਪਣੇ, ਰਾਤ ਤੋੜਿਆ ਸੀ ਕੱਲ ਆਪਾਂ।
ਉੱਧਰ ਹੈਗਾ ਘਰੇ ਪਿਆ
ਨਹੀਂ ਖੜ ਜਾ।
ਆ ਬਾਥੂ ਹੈ।
ਨਹੀਂ, ਘਾਹ ਇਹ।
ਆਹ ਮੌਜ ਨਹੀਂ ਮਿਲਦੀ ਉਧਰ, ਬਸ ਜਿਹੜਾ ਆਪ ਹੱਥੀਂ ਤੋੜ ਕੇ ਚੀਜ਼ ਬਣਾਉਣੀ ਆ ਨਾ, ਇਹਦਾ ਸਵਾਦ ਅਲੱਗ ਹੀ ਹੁੰਦਾ। ਇਹ ਪਿੱਛੇ ਦਾ ਗਾਰਡਨ, ਇੱਥੇ ਅਸੀਂ ਸਰਦੀਆਂ 'ਚ ਸਾਗ, ਸਲਗਮ, ਮੂਲੀਆਂ, ਮੇਥੇ, ਧਨੀਆ ਬੀਜ ਦਿੰਦੇ ਹਾਂ, ਲਸਣ ਵਗੈਰਾ ਹੋ ਜਾਂਦਾ ਹੈ।
ਉਹ ਲਾਈਟ ਨਾ ਪਾਣੀ ਲਾਉਣ ਵਾਲਾ, ਪਾਣੀ ਕਈ ਦਿਨ ਹੋ ਗਏ।
ਹੂੰ ਤੇ ਇੱਧਰ ਵੀ ਕੁਛ ਸਾਡੇ ਬੂਟੇ ਲਾਏ ਆ, ਨਿੰਬੂਆਂ ਦਾ ਬੂਟਾ, ਸੰਤਰਿਆਂ ਦਾ ਬੂਟਾ, ਬੇਰ।
ਕੀ ਹੋ ਜੂ ਗੰਢੀ ਜਦੋਂ ਪਾਣੀ ਲਾਵਾਂਗੇ।
ਤੇ ਗਰਮੀਆਂ ਦੇ ਸੀਜ਼ਨ 'ਚ ਅਸੀਂ ਗਰਮੀਆਂ ਵਾਲੀਆਂ ਸਬਜ਼ੀਆਂ ਚਾਚੇ ਹੁਣੀ ਲਾ ਦਿੰਦੇ ਆ, ਜਿੱਦਾਂ ਕੱਦੂ, ਭਿੰਡੀ, ਤੋਰੀ, ਸਲਗ, ਦੂਜਾ ਜੋ ਵੀ ਗਰਮੀਆਂ 'ਚ ਸਬਜ਼ੀਆਂ ਹੁੰਦੀਆਂ ਨੇਗੀਆਂ ਉਹ ਬੀਜ ਲੈਂਦੇ ਆ। ਔਰ ਕਦੇ ਵੀ ਮਤਲਬ ਇੱਦਾਂ ਬਾਹਰੋਂ ਲਈ ਦੀ ਨਹੀਂ ਸਬਜ਼ੀ, ਬਹੁਤ ਘੱਟ ਲੈਂਦੇ ਆ। ਤੇ ਬੇਰ ਵਗੈਰਾ ਲੱਗੇ ਆ, ਜਵਾਕ ਖਾ ਲੈਂਦੇ ਆ। ਨਿੰਬੂ ਬਹੁਤ ਲੱਗੇ ਸੀ ਸਾਡੇ ਆਉਣ ਤੋਂ ਪਹਿਲਾਂ, ਚਾਰ ਦਿਨ ਪਹਿਲਾਂ ਚਾਚੇ ਹੁਣਾਂ ਨੇ ਸਾਰਾ ਤੋੜ ਕੇ ਅਚਾਰ ਪਾਤਾ, ਕਹਿੰਦੇ ਸੀ ਵੀ ਤੁਹਾਡੇ ਆਉਂਦਿਆਂ ਨੂੰ ਅਚਾਰ ਰੈਡੀ ਕਰਤਾ ਆਪਾਂ। ਤੇ ਬੇਰ ਬਹੁਤ ਮਿੱਠੇ ਆ, ਬਹੁਤ ਜ਼ਿਆਦਾ ਮਿੱਠੇ ਬੇਰ ਆ ਗਏ, ਬੜੇ ਸੋਹਣੇ ਲੱਗੇ ਹੋਏ ਆ ਬੇਰ। ਤੇ ਇੱਥੇ ਮੂਲੀਆਂ, ਮੇਥੀ ਤੇ ਉਹ ਬੀਜਿਆ ਹੋਇਆ ਹੈ। ਤੇ ਹੁਣ ਇੱਥੇ ਮਿਰਚਾਂ ਵਗੈਰਾ, ਗਰਮੀ ਵਾਲੀਆਂ ਸਬਜ਼ੀਆਂ ਬਸ ਹੁਣ ਸ਼ੁਰੂ ਹੋ ਜਾਣਗੀਆਂ, ਭਿੰਡੀਆਂ ਭੁੰਡੀਆਂ ਲਾਵਾਂਗੇ। ਪਰ ਬਹੁਤ ਜ਼ਿਆਦਾ ਵਧੀਆ ਲੱਗਦਾ ਜਦੋਂ ਆਪਦੇ ਘਰੇ ਸਬਜ਼ੀ ਹੋਵੇ ਨਾ, ਬੰਦਾ ਹੱਥੀਂ ਤੋੜਦਾ ਬਣਾਉਂਦਾ ਆ, ਬਹੁਤ ਜ਼ਿਆਦਾ ਵਧੀਆ ਲੱਗਦਾ ਆ। ਆਹ ਸੰਤਰਿਆਂ ਦੇ ਬੂਟੇ ਆ, ਦੇਖੀਏ ਮਾਤਾ ਸ੍ਰੀ ਹੁਣੀਆਂ ਨੇ ਸਾਗ ਤੋੜ ਲਿਆ, ਟੁੱਟ ਗਿਆ, ਚੱਲੀਏ ਹੁਣ, ਆਜੋ।
ਹੂੰ
ਕੀ ਜਾ ਹਨਾ ਆਂਟੀ, ਜਿਵੇਂ ਵੀ ਹਨਾ ਲੋਕ ਕਹਿੰਦੇ ਸ਼ਹਿਰਾਂ 'ਚ ਸ਼ਹਿਰਾਂ 'ਚ, ਪਰ ਜਿਹੜਾ ਪਿੰਡਾਂ 'ਚ ਰਹਿ ਕੇ ਮਜ਼ਾ ਆਉਂਦਾ ਉਹ ਸ਼ਹਿਰਾਂ 'ਚ ਨਹੀਂ ਆਉਂਦਾ ਹਨਾ। ਮੈਨੂੰ ਬਹੁਤ ਖੁਸ਼ੀ ਹੁੰਦੀ ਆ ਨਾ ਜਦੋਂ ਮੈਂ ਉੱਧਰੋਂ ਆਉਂਦੀ ਆ ਵੀ ਨਹੀਂ ਪਿੰਡ 'ਚ ਪਿੰਡ 'ਚ ਬੜੀ ਬੜਾ ਮਨ ਲੱਗਦਾ ਇੱਥੇ ਆ ਕੇ। ਪਤਾ ਨਹੀਂ ਕਿਉਂ ਸ਼ਹਿਰਾਂ 'ਚ ਘੱਟ ਲੱਗਦਾ ਗਾ, ਕਿਉਂਕਿ ਉੱਧਰੋਂ ਵੀ ਰਹਿੰਦੇ ਹੋਣੇ, ਉੱਧਰ ਵੀ ਲੋਕਾਂ ਦੇ ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ। ਹੁਣ ਆਪਾਂ ਨੇ ਇੱਥੇ ਸਵੇਰੇ ਦਿਨ ਚੜ੍ਹਦਾ, ਕਦੇ ਮੰਮੀ ਦੀ ਕੋਈ ਸਹੇਲੀ ਆ ਜਾਂਦੀ ਆ, ਕਦੇ ਕੋਈ ਸਹੇਲੀ ਆ ਜਾਂਦੀ ਆ, ਕਦੇ ਚਾਚੇ ਵਰਗੇ ਪੰਜਾਹ ਗੇੜੇ ਮਾਰ ਲੈਂਦੇ ਆ। ਵਧੀਆ ਲੱਗਦਾ ਆ ਉੱਥੇ ਸ਼ਹਿਰਾਂ 'ਚ ਨਾ ਕੋਈ ਆਵੇ ਨਾ ਜਾਵੇ, ਵਧੀਆ ਲੱਗਦਾ ਵੀ ਪਿੰਡਾਂ ਦਾ ਮਾਹੌਲ ਵੀ।
ਮੇਰੀ ਸਹੇਲੀ ਤਾਂ
ਮੈਨੂੰ ਤਾਂ ਪੇਂਡੂ ਏਰੀਆ ਬਹੁਤ ਪਸੰਦ ਆ, ਮੈਂ ਤਾਂ ਰਹਿੰਦੀ ਪਿੰਡ 'ਚ ਆ, ਮੈਨੂੰ ਵਧੀਆ ਲੱਗਦਾ।
ਅੱਜ ਅੱਜ ਸ਼ੁਰੂ ਹੋਈਆਂ ਆਉਣੀਆਂ ਹਨਾ।
ਹੈਂ
ਮੇਰੀਆਂ ਸਹੇਲੀਆਂ ਤਾਂ ਅੱਜ ਹੀ ਸ਼ੁਰੂ ਹੋਈਆਂ ਹਜੇ ਆਉਣੀਆਂ।
ਕੀ ਕਿਹਾ ਮੰਮੀ ਨੇ?
ਕਹਿੰਦੀ ਮੇਰੀ ਸਹੇਲੀਆਂ
ਦਾ ਵਿਊ ਦਿਖਾਈਏ, ਸਾਹਮਣੇ ਗੁਰਦੁਆਰਾ ਸਾਹਿਬ ਆ, ਉਧਰ ਆਂਟੀ ਹੁਣੀ ਬਣਾਉਂਦੇ ਆ, ਆਂਟੀ ਹੁਣੀ ਨੇ ਸਾਹਮਣੇ ਆਂਟੀ ਹੁਣੀਆਂ ਦਾ ਘਰ ਆ, ਸੜਕ ਤੇ ਆਪਣਾ ਘਰ ਆ। ਬੜਾ ਵਧੀਆ ਲੱਗਦਾ ਆ ਸਵੇਰੇ ਸਵੇਰੇ ਪਾਠ ਗੁਰਦੁਆਰਾ ਸਾਹਿਬ ਹੁੰਦਾ ਆ, ਸ਼ਾਮ ਦਾ ਪਾਠ ਹੁੰਦਾ ਆ, ਬੜਾ ਵਧੀਆ ਲੱਗਦਾ ਸਵੇਰੇ ਸਵੇਰੇ ਦਾ ਮਾਹੌਲ।
ਆਹ ਮੇਥੀ ਆ ਲੈ।
ਤੇ ਫੇਰ ਘਰੇ ਨਾ ਉਹ ਟੋਕਰੀ ਲੈ ਕੇ ਉੱਥੇ ਸਾਰੇ ਪੱਤਾ ਪੱਤਾ ਤੋੜ ਲਾਂਗੇ, ਕਿਉਂਕਿ ਹੁਣੇ ਪੱਕਦਾ ਜਾਂਦੀ ਵਾਰ ਦਾ ਸਾਗ।
ਹੂੰ ਹੂੰ ਆਹੋ।
ਨਾਲੇ ਤਾਂ ਦੋ ਚਾਰ ਘਰਾਂ ਦਾ ਮੂੰਹ ਮੱਥਾ ਰੱਖ ਦਿਆਂਗੇ, ਨਾਲੇ ਘਰੇ ਖਾ ਲਾਂਗੇ ਦੋ ਡੰਗ।
ਇੱਕ ਵਾਰ ਇੱਕ ਵਾਰ ਹੋਰ ਬਣ
ਬਸ
ਉਹਨੇ ਤਾਂ ਯਾਦ ਹੀ ਕਰ ਲਿਆ ਤੂੰ ਸਿੰਦਰ ਨੇ ਸਾਗ ਬਣਾ ਕੇ ਖਵਾਇਆ।
ਆ ਕਿਹੜੀ ਬੱਸ ਆ? ਪੀ ਆਰ ਟੀ ਸੀ।
ਸਿੰਦਰ ਦੀ ਨੂੰਹ ਨੇ, ਦਰਾਣੀ ਨੇ।
ਆਧਾਰ ਕਾਰਡ ਵਾਲੀ ਭਾਈ ਝਾਕਦਾ।
ਮਿੱਠਾ ਜਿਹਾ ਤੋੜ ਕੇ ਖੱਟਾ ਜਿਹਾ ਕੋਈ ਜਿਹੜਾ ਪੀਲਾ ਜਿਹਾ ਹੁੰਦਾ ਨਾ, ਪੀਲਾ ਜਿਹਾ ਹੁੰਦਾ ਨਾ ਜਿਹੜਾ, ਫਿਰ ਉਹ ਜਿਹਾ ਹੁੰਦਾ।
ਬਣਾਉਂਦੀਆਂ ਬਣਾਉਂਦੀਆਂ ਸਾਗ ਤੇ ਬੇਰਾਂ ਨੂੰ ਪਈ। ਮਿੱਠਾ ਆ ਮੰਮੀ, ਮਿੱਠੇ ਨੇ ਬੇਰ।
ਆਹ ਖਾ ਦੇ। ਹਾਂ, ਮਿੱਠੇ ਆ ਰਿਹਾ ਜੀ।
ਹੂੰ
ਤੁਸੀਂ ਸਾਗ ਬਣਾਉਂਦੇ ਹੋ ਜਾਂ ਅੱਜ ਫਿਰ ਬੇਰ ਹੀ ਖਾਣੇ ਆ? ਸਾਗ ਤਾਂ ਫਿਰ ਬਣ ਗਿਆ ਆਪਣਾ।
ਸਾਗ ਆਪਦੀ ਥਾਂ, ਬੇਰ ਆਪਦੀ ਥਾਂ। ਬੇਰ ਤਾਂ ਹੁਣ ਤੋੜ ਕੇ ਖਾ ਸਕਦੇ, ਸਾਗ ਤਾਂ ਜੀ ਮਿਹਨਤ ਕਰਾਂਗੇ, ਧੋਵਾਂਗੇ, ਛਿੱਲਾਂਗੇ ਜੀ, ਚੀਰਾਂਗੇ, ਅੱਗ
ਅਸੀਂ ਸਾਰਾ ਕੰਮ ਕਰਾਂਗੇ, ਨਾਲੇ ਬੇਰ ਖਾਵਾਂਗੇ, ਨਾਲੇ ਸਾਗ ਵੀ ਧਰਾਂਗੇ।
ਚਲੋ ਹੁਣ ਅੰਦਰ ਪਧਾਰੋ, ਸਾਗ ਧੋਈਏ, ਟਾਈਮ ਹੋ ਰਿਹਾ, ਲੇਟ ਹੋ ਜਾਣਾ, ਅੱਧੀ ਰਾਤ ਹੋ ਗਈ ਇੱਥੇ ਸਾਗ ਨੂੰ।
ਮਚਾਵਾਂਗੇ।
ਇੱਕ ਲੈ ਲਾਂਗੇ। ਹਾਂ।
ਆਹ ਤੇ ਮੇਰੇ ਕੋਲੇ ਦੋ ਨੇ।
ਹਾਂ।
ਹਾਂ, ਘਰੇ ਆ ਜਾਓ ਸਾਡੇ, ਘਰੇ ਆ ਕੇ ਬੇਰ ਖਾ ਲਿਓ। ਅਸੀਂ ਬੇਰੇ ਉਰੇ ਵੀ ਮਿੱਠਾ ਲੱਗਿਆ, ਕਿੰਨਾ ਵਧੀਆ ਲੱਗਦਾ ਆ। ਸਾਗ ਤੋੜ ਲਈਆਂ, ਆ ਗਈਆਂ ਘਰੇ। ਸਾਗ ਹੁਣ ਪਾਵਾਂਗੇ ਆਪਾਂ ਧੋ ਕੇ, ਧੋ ਕੇ ਧੁੱਪੇ ਪਾ।
ਨਾ ਵੀਰਪਾਲ, ਵੀਰਪਾਲ ਆਈ ਨੀ?
ਨਾ, ਦੋ ਤਿੰਨ ਵਾਰੀ ਸੁਨੇਹਾ ਲਾਇਆ ਆ, ਕੋਈ ਨਹੀਂ ਆਇਆ। ਹਨਾ ਮੈਂ ਕਿਹਦੇ ਕੋਲੇ ਭੇਜਿਆ ਸੀ ਕੱਲ ਸੁਨੇਹਾ?
ਹਮੂ ਲਾ ਕੇ ਹਮੂ ਤੇ ਮਨ
ਵੀ ਸਾਡੇ ਇੱਥੇ ਨਾ ਕੰਮ ਦਾ ਬਹੁਤ ਔਖਾ, ਕੰਮ ਵਾਲੀਆਂ ਨਹੀਂ ਮਿਲਦੀਆਂ। ਜਾਂ ਹੁਣ ਆਲੂਆਂ ਦਾ ਸੀਜ਼ਨ ਚੱਲਦਾ ਨਾ, ਖੇਤਾਂ ਦੇ ਵਿੱਚ ਆਲੂ ਚੁਗਦੇ, ਹੁਣ ਸਾਰੇ ਉੱਥੇ ਬਿਜ਼ੀ ਨੇ। ਤੇ ਇੱਕ ਬੇਰੀ ਸਾਡੀ ਆ ਆ, ਇਹਨੂੰ ਛੋਟੇ ਬੇਰ ਲੱਗਦੇ ਆ ਵੀ ਬੜੇ ਮਿੱਠੇ ਬੇਰ ਆ ਇਹਦੇ। ਇਸ ਵਾਰੀ ਮੰਮੀ ਪੂਰੀ ਭਰੀ ਹੋਈ ਆ ਨਾ, ਕਿੰਨੇ ਮਿੱਠੇ ਮਿੱਠੇ ਬੇਰ ਖਾਦੇ ਆ ਨਾ। ਕੋਲ ਚੱਲ ਤਿੰਨ
ਸਾਗ ਦਾ ਇੱਕ ਰੰਗ ਦਾ ਵਧੀਆ
ਤੜਕੇ ਤੜਕੇ ਲਾ ਕੇ ਟੌਰਾਂ ਜੀਆਂ, ਸਾਰੀ ਦਿਹਾੜੀ ਘਰੇ ਨਹੀਂ ਵੜਨਾ।
ਸਾਗ ਤੋੜ ਕੇ ਲਿਆਈਆਂ ਨੇ, ਬੇਰ ਖਾ ਕੇ ਆਈਆਂ ਇੱਧਰੋਂ।
ਫੁਕਰਾ।
ਨਿੰਬੂ ਹੈ ਨਹੀਂ ਹੁਣ, ਨਿੰਬੂ ਤਾਂ ਟੁੱਟ ਗਏ ਸਾਰੇ।
ਸਿਮੇ ਅਸੀਂ ਚਾਹ ਬਣਾਉਣੇ ਆ ਕੁਲਚਾ। ਦੀਪੀ ਨੂੰ ਦਿਖਾਵਾਂਗੇ ਕੁਲਚਾ, ਕੁਲਚਾ ਲੈ ਕੇ ਆਉਣਾ, ਠੀਕ ਆ? ਤਿੰਨ ਚਾਰ, ਠੀਕ ਆ? ਕੁਲਚਾ ਆਉਣਾ ਚਾਹੀਦਾ ਘਰੇ ਜੀ। ਸਾਗ ਸਮਾਰ ਲਿਆ ਤੇ ਆਂਟੀ ਧੋਈ ਜਾਂਦੀ ਆ, ਆਪ ਨੂੰ ਪਾਵਾਂਗੇ, ਵਿੱਚ ਹੀ ਧੋਈ ਜਾਂਦੀ ਆ, ਵਿੱਚ ਖਾਈ ਜਾਂਦੀ ਆ। ਸਾਗ ਹੁਣ ਧੋ ਸਮਾਰ ਕੇ ਆਪਾਂ ਉਹ ਉੱਥੇ ਸੁੱਕਣਾ ਪਾਈ ਜਾਂਦੇ ਆ, ਫਿਰ ਇਹਨੂੰ ਚੀਰਾਂਗੇ, ਫਿਰ ਅਸੀਂ ਧਰਾਂਗੇ। ਚਲੋ ਜੀ, ਅੱਗੇ ਤੁਹਾਡੇ ਨਾਲ ਕਰਾਂਗੇ ਆਪਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਸਾਗ ਬਣਦਾ ਉਦਾਂ ਦੀ ਰੈਸਪੀ। ਤੇ ਧੋ ਸਮਾਰ ਕੇ ਆਪਾਂ ਰੱਖ ਲਿਆ ਤੇ ਥੋੜਾ ਜਿਹਾ ਪਾਣੀ ਸੁੱਕਣ ਤੇ ਫਿਰ ਆਪਾਂ ਇਹਨੂੰ ਚੀਰਾਂਗੇ ਤੇ ਫਿਰ ਉਹ ਉੱਥੇ ਚੁੱਲ੍ਹੇ ਤੇ ਆਪਾਂ ਸਾਗ ਬਣਾਵਾਂਗੇ। ਮੰਮੀ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰ ਰਹੀ ਆ ਤੇ ਆਪਾਂ ਸਾਗ ਧੋ ਕੇ ਸੁੱਕਣਾ ਪਾਤਾ ਆ।
ਗੱਲ ਤਾਂ ਉਹੀ ਹੈ ਵੀ ਮਸ਼ੀਨ ਚਲਾਉਣੀ ਜਾਂਦੀ ਘਰ ਦੇ ਜਿੰਨਾ ਚਿਰ
ਆਪਾਂ ਧੋ ਕੇ ਸੁੱਕਣਾ ਪਾਤਾ ਤੇ ਹੁਣ ਥੋੜਾ ਜਿਹਾ ਪਾਣੀ ਨਿਕਲਣ ਤੋਂ ਬਾਅਦ ਆਪਾਂ ਇਹਨੂੰ ਕੁਤਰਾਂਗੇ ਸਾਗ ਵਾਲੀ ਮਸ਼ੀਨ ਨਾਲ ਤੇ ਫਿਰ ਆਪਾਂ ਧਰਾਂਗੇ ਇਹਨੂੰ।
ਸਹੇਲੀਆਂ ਨੂੰ ਉਹ ਤਾਂ ਉਹਦੇ ਨਾਲ ਉਹ ਬਣ
ਪਹਿਲਾਂ ਤਾਂ ਥੋੜਾ ਜਿਹਾ ਪਾਣੀ ਸੁਕਾਵਾਂਗੇ, ਫਿਰ ਪਾਣੀ ਸੁੱਕਣ ਤੇ ਫਿਰ ਇਹਨੂੰ ਚੀਰਾਂਗੇ। ਤੱਕ ਸਾਗ ਦਾ ਪਾਣੀ ਸੁੱਕਦਾ ਆ ਤੇ ਆਪਾਂ ਬਣਾਵਾਂਗੇ ਚਾਹ। ਚਾਹ ਬਣਾ ਕੇ ਪੀਂਦੇ ਹਾਂ, ਜਦ ਤੱਕ ਸਾਗ ਦਾ ਪਾਣੀ ਸੁੱਕ ਜਾਊਗਾ ਫਿਰ ਆਪਾਂ ਸਾਗ ਧਰਾਂਗੇ। ਚਾਹ ਉੱਪਰ ਰੱਖਤੀ, ਵਿੱਚ ਪਾਤਾ ਗੁੜ, ਖੰਡ ਤੇ ਚਾਹ ਪੱਤੀ। ਤੇ ਇਸ ਟਾਈਮ ਪੰਜਾਬ ਦੇ ਵਿੱਚ ਗੁੜ ਵਾਲੀ ਚਾਹ ਇੰਨੀ ਜ਼ਿਆਦਾ ਸਵਾਦ ਲੱਗਦੀ ਹੈ ਨਾ, ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਤੇ ਬੱਚਾ ਪਾਰਟੀ ਪੜ੍ਹ ਕੇ ਸਕੂਲੋਂ ਆ ਚੁੱਕੀ ਹੈ ਤੇ ਹੁਣ ਅਸੀਂ ਨਣਦ ਭਰਜਾਈ ਬਣਾਵਾਂਗੀਆਂ ਸਾਗ। ਹੈ ਹਮੇ ਸਾਗ ਚੀਰੀਏ?
ਹੂੰ।
ਚੱਲ ਆ ਜਾ ਫਿਰ, ਚੱਲ ਚਲੋ ਚਲੋ
ਆਜੋ, ਚਲੋ। ਚਲੋ।
ਉਹ ਪਈ ਹੈ ਮਸ਼ੀਨ ਤਾਂ।
ਚੱਲ ਵੀ। ਕਹਿੰਦੇ ਸੁਕੜੀ ਜੀ ਨਣਦ ਚੀਰੂਗੀ ਸਾਗ।
ਕੀ
ਪੱਲੀ ਵਿਛਾ ਕੇ ਥੱਲੇ ਉੱਪਰ ਚੁੰਨੀ ਵਿਛਾਉਂਦੇ ਆ, ਕੱਪੜਾ ਲਿਆਉਂਦੇ ਆ। ਹਾਂਜੀ, ਸਾਗ ਅਸੀਂ ਕੁਤਰ ਲਿਆ। ਆਹਾ ਸਾਡੀ ਫੁਕਰੀ ਫੁਕਰੀ ਰੁੱਗ ਲਾਉਂਦੀ ਆ। ਤੇ ਆਂਟੀ ਨੇ ਉਧਰ ਧਰਤਾ ਪਤੀਲਾ। ਪਾਣੀ ਪਾਤਾ ਆਂਟੀ ਉਹਦੇ 'ਚ?
ਪਾਉਣਾ ਗਾ। ਪਾਇਆ।
ਰਿਸ਼ਤੇਦਾਰ ਪਾਉਣਗੇ ਆ ਕੇ ਪਾਣੀ ਪਾ ਦੇ।
ਹਾਂ, ਲੈਣ ਗਈ ਵੀ ਆ ਕੁੜੀ।
ਇੱਕ ਪਾਣੀ ਲੈਣ ਲਈ, ਸਾਗ ਧਰਨ ਲਈ ਦਸ ਬੰਦੇ ਲੱਗੇ ਆ। ਤੁਸੀਂ ਕੁਛ ਕਹਿਣਾ ਚਾਹੁੰਦੇ ਹੋ? ਹਿੰਦੂ ਕੀ ਆਤਮਾ। ਇਹ ਆ ਸਾਡਾ ਸਾਊ ਬੱਚਾ ਪਾਣੀ ਪਾਉਂਦਾ।
ਬਗੈਰ ਬੱਚਾ ਪਾਉਣਾ ਨੀ ਭੈਣੇ, ਬਾਹਰ ਸੀ।
ਸਾਊ ਬੱਚਾ ਸਾਡਾ ਕੰਮ ਕਰਦਾ ਆ। ਪਾਣੀ ਉਬਲ ਗਿਆ।
ਪਾਣੀ ਉੱਬਲੇ ਤੋਂ ਪਾਇਆ ਭੈਣੇ।
ਪਾਣੀ ਉਬਲੇ ਤੋਂ ਬਾਅਦ ਅਸੀਂ ਹੁਣ ਇਹਦੇ ਚ ਪਾਤਾ ਸਾਗ ਤੇ ਬਾਕੀ ਜਨਤਾ ਕੁਤਰ ਰਹੀ ਹੈ। ਤੇ ਮੰਮੀ ਦੀ ਸਹੇਲੀ ਇੱਕ ਹੋਰ ਆ ਗਈ। ਤੇ ਸਾਗ ਕੁਤਰਤਾ ਹੀ ਆ, ਦੋਨੇ ਜਣੀਆਂ ਲੱਗੀਆਂ ਨੇ ਸਾਗ ਕੁਤਰਨ। ਸਾਊ ਬੱਚੇ ਸਾਡੇ।
ਜਦੋਂ ਆਇਆ ਤੇ ਬਾਹਰ ਖੋਲ ਕੇ ਤੇ ਲੰਘ ਗਿਆ। ਮੈਂ ਕਿਹਾ ਅੰਦਰ ਕੌਣ ਬੋਲੀ ਜਾਂਦਾ? ਉਹਦੀ ਤੁਹਾਡੀ ਜ਼ਮੀਨ ਨਾ ਰੇਤਣ ਵਾਲੀ ਆ।
ਡੱਫ ਅੱਗ ਮੇਰੇ ਤੱਕ ਡੱਫਰੇ ਇਹਨੂੰ ਕਾਹਤੋਂ
ਹਾਂਜੀ ਚਾਚਾ।
ਚਾਚਾ ਸਾਡਾ ਪੱਠੇ ਵੱਢ ਰਹਾ ਹੈ। ਚਾਚਾ ਕੀ ਕਰ ਰਹੇ ਹੋ? ਪੱਠੇ?
ਹੋਰ।
ਚਾਚਾ ਦਾ ਵੱਢ ਵੀ ਲਿਆਇਆ। ਲੈ ਲਾ ਚਾਚਾ,
ਮੈਂ ਤਾਂ ਵੱਢ ਵੀ ਲਿਆਂਦੇ।
ਸਾਰੇ ਵੱਢ ਦੇ।
ਹੋਰ ਆ ਮੂਲੀਆਂ ਚੱਕ ਲਾਂ।
ਮੂਲੀਆਂ
ਹੋਰ ਤੈਨੂੰ
ਸਾਰਾ ਚੱਕਦਾ ਨਾ ਵਧੀਆ। ਹੁਣ ਇੱਥੇ ਲੱਗ ਜੂ ਚਾਚਾ ਭਿੰਡੀ। ਭਾਂਡੀ ਭਿੰਡੀ ਲਾਉਣੀ ਆ ਉਰੇ? ਕੀ ਲਾਉਣਾ ਆ?
ਹੋਰ ਆਹੀ ਜੁਗਾੜ ਆ ਇੱਥੇ, ਇਹਨੂੰ ਇਹਦੀ ਖਾਤਰ ਪਿਆ ਹੁਣ।
ਭਿੰਡੀ ਖਾਤਰ।
ਹੋਰ
ਦੇਖੀ ਆਪਣੀ ਮੋਟੋ ਆ ਰਹੀ ਹੈ ਚਾਚਾ। ਉਹ ਜਿਹੜੀ ਮੈਂ ਵਿਚਾਲੇ ਵਾਲੀ ਸੱਸ ਕਹਿੰਦੀ ਸੀ ਨਾ, ਉਹ ਦੇਖ ਚੁਗਲੀਆਂ ਕਰਦੀ ਆ ਰਹੀ ਹੈ, ਚੁਗਲੀਆਂ।
ਸਾਗ ਨੂੰ ਦੇਖ ਸਾਗ ਡਿੱਗਣ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਤੇਰਾ ਬਲੌਗ ਪਾਇਆ ਵੀ ਦੁਪਹਿਰ ਦੀ ਘਰਾੜੇ ਮਾਰਦੀ ਆ ਮੰਜੇ ਤੇ ਪਈ। ਕੰਮ ਕਰ ਲਿਆ ਕਰ ਕੰਮ। ਉਹ ਮਹਿਮਾਨ ਹੋਰ ਆ ਚੁੱਕੇ ਨੇ, ਵਿਹਲੇ ਬੰਦੇ ਆ। ਜਿਹੜਾ ਆਉਂਦਾ ਆ ਥੱਲੇ ਵੇਰ ਡਿੱਗੇ ਹੁੰਦੇ ਆ, ਵੇਰ ਚੁਗਣ ਲੱਗ ਜਾਂਦੇ ਆ। ਆਹ ਬੀਬੀ ਦੇ ਲੋ ਸਾਡੀ। ਕੀ ਕਰੇ ਜੀ ਮੋਟੋ?
ਸਾਗ ਧੱਰ ਕੇ।
ਸਾਗ ਧਰ ਕੇ ਆਏ? ਅਸੀਂ ਵੀ ਸਾਗ ਬਣਾਉਂਦੇ ਆ। ਤੁਸੀਂ ਕੀ ਕਰਕੇ ਆਏ ਹੋ?
ਜੀ ਮੈਂ ਸੂਟ ਸਿਲਾਈ ਕਰਕੇ ਲਿਆਇਆ।
ਮੇਰਾ ਸੂਟ ਆ ਗਿਆ?
ਹਾਂਜੀ, ਕਹਿੰਦੇ ਨੇ ਤੁਹਾਡਾ ਹੀ ਹੈ ਜੀ।
ਠੀਕ ਹੈ, ਹਾਂਜੀ ਹਾਂਜੀ ਸਾਡੇ ਚ ਪਾਵਾਂਗੇ ਸਾਗ 'ਚ ਲਸਣ, ਅਦਰਕ, ਹਰੀ ਮਿਰਚ। ਲਸਣ ਆਂਟੀ ਸੈੱਲ ਦੀ ਪਈ ਆ ਤੇ ਇੱਧਰ ਆਪਾਂ ਲਸਣ ਉਵੇਂ ਹੀ ਪਾਵਾਂਗੇ ਸਾਗ 'ਚ, ਹਰੀ ਮਿਰਚ ਤੇ ਆਦਾ ਆਪਾਂ ਕੁੱਟ ਕੇ ਪਾਵਾਂਗੇ। ਇਹਦੇ ਨਾਲ ਸਾਗ ਦੀ ਖੁਸ਼ਬੂ ਹੋਰ ਵਧੀਆ ਆਉਂਦੀ ਆ ਸਾਗ 'ਚ, ਸਵਾਦ ਬਹੁਤ ਸਾਗ ਸਵਾਦ ਬਣਦਾ।
ਮੂਲੀ ਦਾ ਲਿਆ ਦੇ। ਬਿ ਬਿ- ਬਿਨਾਂ ਰੇ ਬਿਨਾਂ ਰੇ ਸਪਰੇ ਤੋਂ ਆ।
ਯੈਸ ਚਾਚਾ, ਕਿਆ ਕਹਿਣਾ ਚਾਹਤੇ ਹੋ? ਤੇ ਦੋ ਸਾਡੇ ਟੀਟੇ ਮੀਟੇ ਇੱਧਰ ਖੇਡਣ ਲੱਗੇ ਹੋਏ ਆ ਤੇ ਉਧਰ ਬੀਬੀਆਂ ਟਾਕਿੰਗ ਚੁਗਲੀਆਂ ਕਰਦੀਆਂ ਨੇ।
ਸਾਨੂੰ ਹੌਲੀ ਅੱਖਾਂ 'ਚ ਪਾਈ ਜਾਂਦੀ ਛੁੱਟੇ।
ਚਾਚੇ ਪੱਠੇ ਪਾ ਜਾਂਦੇ ਹੈ? ਚਾਚਾ ਪੱਠੇ ਪਾ ਜਾਂਦੇ?
ਹਾਂ, ਕੌਣ ਹੈ ਅੱਜ ਤਾਂ?
ਤੇ ਇੱਕ ਸਾਡਾ ਵੱਡਾ ਪਲੇਅਰ, ਇੱਕ ਸਾਡਾ ਛੋਟਾ ਪਲੇਅਰ।
ਸੰਨੀ ਮੈਂ ਕਰੇ ਜਾਂਦੀ ਸੀ ਪਹਿਲਾਂ। ਆਹੋ ਆਹੋ ਹਾਂ
ਹੁਣ ਮਤਲਬ ਤੂੰ ਆਪਣੇ ਨੰਬਰ ਬਣਾਉਣਾ ਚਾਹੁੰਦੀ ਆ ਵੀ ਚਾਚੇ ਨੂੰ ਨਾ ਕਹਿ ਵੀ ਉਹ ਕੰਮ ਕਰਕੇ ਆਇਆ, ਵੀ ਮੈਂ ਹੀ ਸਾਰਾ ਕੰਮ ਕੀਤਾ।
ਹਾਂ ਹਾਂ।
ਸੁਣਦਾ ਚਾਚਾ? ਆਹੀ ਸੱਟ ਇਹਦੀ ਲੋੜ ਆ ਇਹਨੂੰ, ਇਹ
ਭੂਖ ਨਹੀਂ।
ਅਜੇ ਗੋਹਾ ਰਹਿੰਦਾ, ਅਜੇ ਗੋਹਾ ਰਹਿੰਦਾ ਤੇਰੇ ਸੁੱਟਣ ਵਾਲਾ।
ਖਾਣੇ ਨੇ ਇਹਨੇ ਮੈਨੂੰ ਲੱਗਦਾ। ਠੀਕ ਆ। ਮਿਰਚ ਚੜ ਗਈਆਂ, ਲਿਆ ਫੜਾ ਮੈਂ ਕੁੱਟਾਂ। ਅਸੀਂ ਜਿਹੜੇ ਬੰਦੇ ਦੀ ਗੱਲ ਕਰਦੇ ਸੀ ਨਾ ਵੀ ਵਿਚਾਲੀ ਵਾਲੀ ਸੱਸ ਆ ਇੱਕ ਮੇਰੀ, ਵੀ ਉਹ ਇਸ ਟਾਈਮ ਮੰਜੇ ਤੇ ਬੈਠੀ ਹੈਗੀ, ਸੌਂ ਸੌਂ ਕੇ ਨੀਂਦਾਂ ਨੂੰਦਾਂ ਲਾ ਕੇ, ਚਾਹ ਚੂ ਪੀ ਕੇ, ਤੇ ਇਹ ਹੁਣ ਇਹਨੇ ਗੇੜਾ ਮਾਰਿਆ ਆ। ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕੁਛ?
ਮੈਂ ਕਿਹਾ ਵੀ ਸਾਗ ਵੀ ਇਦੋਂ ਛੋਟਾ ਦੇਗਾ ਹੈ ਨਹੀਂ ਸੀਗਾ, ਵੀ ਵੱਡਾ ਨਹੀਂ ਸੀ।
ਅਸੀਂ ਨਾ ਸਾਗ ਧਰਿਆ ਇਹਦੇ 'ਚ ਪਤੀਲੇ 'ਚ, ਪਤੀਲਾ ਸਾਨੂੰ ਛੋਟਾ ਪੈਂਦਾ ਸੀ, ਅਸੀਂ ਕਿਹਾ ਵੀ ਖੁੱਲੇ ਭਾਂਡੇ 'ਚ ਹਮੇਸ਼ਾ ਸਾਗ ਖੁੱਲਾ ਰਿੱਝਦਾ ਹਨਾ।
ਹੈਗਾ ਉਹ ਵੱਡਾ।
ਖੀਰ ਵਾਲੇ ਦੇਗੇ ਚ।
ਤੇ ਮਾਤਾ ਸਾਨੂੰ ਕਹਿੰਦੇ ਖੀਰ ਵਾਲਾ ਪਤੀਲਾ ਧਰ ਲੈਂਦੀ ਆ, ਇਹ ਤਾਂ ਬੜਾ ਛੋਟਾ, ਏਦੋਂ ਵੱਡਾ ਪਤੀਲਾ ਧਰ ਲੈਂਦੀ ਆ।
ਹਾਂ,
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕੁਛ ਕੈਨੇਡਾ ਬਾਰੇ ਸੰਦੇਸ਼ ਦੇਣਾ ਚਾਹੁੰਦੇ ਹੋਵੋਗੇ?
ਮੈਂ ਸੰਦੇਸ਼ ਦਿੰਦੀ ਆ ਵੀ ਮੈਂ ਆਪਦੇ ਮੁੰਡੇ ਨੂੰ ਬਹੁਤ ਮਿਸ ਕਰਦੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹਨਾ ਹੁੰਦਾ, ਆਈ ਨੋ, ਮੈਂ ਸਮਝਦੀ ਹਾਂ ਇਸ ਚੀਜ਼ ਨੂੰ, ਮਾਮਾ ਨੂੰ ਹੁੰਦਾ ਮੁੰਡਿਆਂ ਦਾ ਬਰਾਗ।
ਹਾਂ, ਮਾਵਾਂ ਬਹੁਤ ਜ਼ਿਆਦਾ।
ਚਲੋ ਕੋਈ ਨਹੀਂ, ਰੱਬ ਕਰੇ ਛੇਤੀ ਗੇੜਾ ਮਾਰੇ ਉਹ, ਛੇਤੀ ਪੱਕਾ ਹੋਵੇ, ਗੇੜਾ ਮਾਰੇ ਸਾਡੇ ਕੋਲੇ।
ਹਾਂ ਹਾਂ, ਮਹਾਰਾਜ ਉਹਨੂੰ ਤੰਦਰੁਸਤੀਆਂ ਦੇਵੇ। ਹਾਂ ਹਾਂ
ਆਲਮੋਸਟ ਉਹ ਪੱਕਾ ਹੋ ਚੁੱਕਿਆ ਆ, ਤੇ ਹੁਣ ਸਭ ਤੋਂ ਪਹਿਲਾਂ ਤਾਂ ਆਦੀ ਭਾਬੀ ਕੋਲੇ ਆਊਗਾ, ਫੇਰ ਉਹਨੂੰ ਅਸੀਂ ਪਿੰਡ ਲੈ ਕੇ ਆਵਾਂਗੇ, ਫੇਰ ਅਸੀਂ ਉਹਦਾ ਵਿਆਹ ਕਰਾਂਗੇ।
ਹਾਂ, ਠੀਕ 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 ਹੈ।
ਠੀਕ ਆ। ਹਿਸਾਬ ਕਿਤਾਬ ਮੇਰਾ ਪੈਂਡਿੰਗ ਆ ਹਜੇ ਉਹਦੇ ਬੰਨੀ, ਸਾਰਾ ਹਿਸਾਬ ਕਿਤਾਬ ਕਰਾਉਣਾ ਆ।
ਠੀਕ ਹੈ। ਠੀਕ ਹੈ।
ਭਾਬੀਆਂ ਦਾ ਕਿਹੜਾ ਕਿਹੜਾ ਹੱਕ ਹੁੰਦਾ ਆ? ਇੱਕ ਤਾਂ ਦੇ- ਗੇਟ ਰਕਾਈ ਦਾ, ਗੇਟ ਰਕਾਈ ਦਾ ਤਾਂ ਭੈਣਾਂ ਦਾ ਹੁੰਦਾ,
ਅੱਖ 'ਚ ਸੁਰਮਾ ਪਾ।
ਸੁਰਮੇ
ਸਰ
ਸੁਰਮੇ ਦਾ ਦਾ ਹੁੰਦਾ ਹਨਾ, ਤੇ ਹੋਰ ਕਿਹੜਾ ਹੁੰਦਾ?
ਸੁਰਮੇ ਦਾ।
ਹੋਰ ਤਾਂ ਬਸ ਇਹੀ ਹੁੰਦਾ,
ਬਸ ਇਹੀ ਹੁੰਦਾ।
ਇੱਕੋ ਹੀ ਹੱਕ ਹੋ ਜਾਂਦਾ ਬਸ, ਇੱਕੋ ਹੀ ਰਹਿੰਦਾ
ਇੱਕੋ ਹੀ ਹੁੰਦਾ।
ਇੱਕੋ ਹੀ।
ਬਸ। ਮੈਂ ਇੱਕੋ ਹੀ ਲੱਖਾਂ ਵਾਲਾ ਮੰਗ ਲੈਣਾ, ਹੋਰ ਕੋਈ ਤਾਂ ਹੋਣਾ ਨਹੀਂ ਬਾਅਦ ਚੋਂ।
ਸੁਰਮਾ ਤੋਂ ਬਾਅਦ ਕੋਈ ਹੁੰਦਾ।
ਹਾਂਜੀ
ਮੈਨੂੰ ਵੀ ਹਿਸਾਬ ਕਿਤਾਬ ਯਾਦ ਆ ਸਾਰਾ।
ਹਾਂ
ਮੈਨੂੰ ਵੀ ਮੈਨੂੰ ਵੀ ਆ, ਬਾਹਲਾ ਵੱਡਾ ਵਾ ਹਿਸਾਬ ਕਿਤਾਬ।
ਹਾਂ, ਬਸ ਕੋਈ ਨਹੀਂ, ਕੋਈ ਨਹੀਂ, ਬਸ ਠੀਕ ਆ। ਬੈਂਕ ਬੁੰਕ ਪੂਰੀ ਫੁੱਲ ਕਰਕੇ ਰੱਖਿਓ।
ਹੂੰ। ਉਰੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ ਜੀ।
ਨਹੀਂ ਆਉਂਦੀ ਕਹਿੰਦੀ।
ਉਹਨੂੰ ਵੀਡੀਓ ਦਾ ਪਤਾ ਲੱਗ ਗਿਆ।
ਆ ਪਤਾ ਨਹੀਂ ਇਹਦਾ ਨਾਂ ਕੀ ਹੈ, ਇਹਦਾ ਨਾਂ ਦੱਸੀ।
ਸੈਂਪੀ
ਇਹ- ਇਹਦਾ ਨਾਂ ਕੀ ਹੈ ਦੱਸੀ ਪੁੱਤ?
ਜਵਾਕਾਂ ਨੂੰ ਟ੍ਰੇਨਿੰਗ ਦਿੰਦੀਆਂ ਨੇ,
ਛੇਤੀ ਸੰਦੀਪ, ਛੇਤੀ ਸੰਦੀਪ।
ਉਰੇ ਆ ਮੇਰਾ ਪੁੱਤ, ਦਫਾ ਹੋ।
ਬਾਂਹ ਛੱਡ ਮੇਰੀ ਕਹਿੰਦੀ।
ਕਹਿੰਦੀ ਦਵਾ ਉਹ। ਤੂੰ ਬਿਮਾਰ ਸੀ, ਠੀਕ ਆ ਹੁਣ?
ਆਏ ਹਾਏ।
ਕੋਈ ਬੱਠਾ ਹੀ ਪਾਈ ਦੀ ਤੁਰੀ ਫਿਰਦੀ ਐ।
ਓਹੋ।
ਆਪਣਾ ਸਾਗ ਬਣ ਕੇ ਤਿਆਰ ਆ। ਆਂਟੀ ਆਲਣ ਪਾ ਰਹੇ ਆ। ਆਂਟੀ ਆਲਣ ਪੈ ਗਿਆ ਨਾ, ਵਧੀਆ ਬਣ ਗਿਆ ਨਾ।
ਹਾਂ। ਹੂੰ।
ਤੇ ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ, ਫਿਰ ਆਪਾਂ ਲਾਵਾਂਗੇ ਤਵੀ ਤੇ ਰੋਟੀਆਂ।
ਹਨੇਰੇ ਚ ਦਿਸਦਾ ਨੀ ਨਾ ਸਮਾਰ ਕੇ।
ਤੇ ਹੂੰ ਹਨੇਰਾ ਹੋ ਗਿਆ, ਸਾਢੇ ਛੇ ਸੱਤ ਦਾ ਟਾਈਮ ਆ। ਤੇ ਹੁਣ ਆਪਾਂ ਤੜਕਾ ਲਾ ਕੇ ਰੋਟੀ ਬਣਾਵਾਂਗੇ। ਸਾਗ ਘੁਲ ਕੇ ਬਹੁਤ ਵਧੀਆ ਬਣਿਆ ਆ।
ਚੱਲ।
ਹਨੇਰੇ 'ਚ ਇੱਧਰ ਥੋੜਾ ਜਿਹਾ ਦੀਂਦਾ ਨੀਗਾ, ਪਰ ਉੱਦਾਂ ਵਧੀਆ ਘੁਲਿਆ ਹਨਾ।
ਹੂੰ। ਹੂੰ।
ਲਾਵਾਂਗੇ ਸਾਗ ਨੂੰ ਤੜਕਾ।
ਪੀੜੀ ਦੇ ਆ। ਹਮ ਉਹ ਪੀੜੀ ਫੜਾਈ ਮਗਰ।
ਗੰਡੇ ਗੁੰਡੇ ਉਹਦੇ ਕੱਟ ਪਿਆ ਲੈ। ਧੰਨਵਾਦ। ਇੱਕ ਵੀਡੀਓ ਚੱਕ ਲੈ। ਛੱਡ ਦੇ ਛੱਡ ਦੇ ਛੱਡ ਦੇ।
ਤਾਂ ਹੋਇਆ ਆਂਦੇ।
ਹੂੰ
ਗਾਇਸ ਵੀਰੇ, ਸਾਗ ਤਾਂ ਬਣ ਚੁੱਕਿਆ ਬਸ, ਤੇ ਹੁਣ ਲੰਗਰ ਦੀ ਤਿਆਰੀ ਆ।
ਲੰਗਰ ਦੀ ਤਿਆਰੀ ਆ। ਇੱਕ ਮਹਾਰਾਜਾ ਆ ਰਹੇ ਨੇ ਉਧਰ,
ਆਟੇ ਨੂੰ ਵਾਢਾ ਦਿੱਤਾ ਜਾ ਰਿਹਾ
ਤੇ ਰੋਟੀ ਖਾਣ ਵਾਲੇ ਕਿੰਨੇ ਬੈਠੇ ਨੇ।
ਕੁਛ ਨਹੀਂ।
ਤੇ ਮਾਤਾ ਸ੍ਰੀ ਜੀ ਵਿਅਸਤ ਚੱਲ ਰਹੇ ਨੇ।
ਕੀ ਕਰਨ ਵੱਡੀ।
ਇਧਰੋਂ ਜਾੜਾਂ ਦਾ ਚੈੱਕਅਪ ਕਰਾ ਕੇ ਆਏ ਨੇ ਬਾਈ ਜੀ। ਫਿਰ ਡਾਕਟਰ ਨੇ ਕਹਿਦਾ ਕਿ ਦੇ ਦੇ ਬਾਹਰ ਜਾ ਕੇ ਸਾਗ ਦੀ ਹੈ ਓਏ,
ਅੱਛਾ ਹਾਂ, ਉਹ ਕਹਿੰਦਾ ਚੱਕ ਦੇ ਫਟੇ ਜੋ ਤੇਰਾ ਦਿਲ ਕਰਦਾ।
ਕੱਢ ਦੇ ਕਿਹੜਾ ਲਗਾਣਾ।
ਮੁਰੰਮਤ ਕਰਤੀ।
ਬਾਕੀ ਸੰਗਤਾਂ ਪਹੁੰਚ ਚੁੱਕੀਆਂ ਨੇ ਸਾਰੀਆਂ।
ਰੋਟੀ ਖਾਣ
ਹੂੰ ਸਾਡੇ ਚਾਚੀ ਵਰਗੀਆਂ।
ਰੋਟੀ ਦੀ ਵੇਟ ਕਰਦੇ ਆ।
ਚਾਚੀ ਹੁਣ ਤਾਂ ਗਰਮੀ ਹੋ ਗਈ, ਲਾ ਦੇ ਆਹ ਕਸ਼ਮੀਰ ਤੇ ਬੈਠੀ ਹੁੰਦੀਆਂ ਲੱਗਦੀਆਂ। ਸਾਗ ਨਾਲ ਮੂਲੀ ਬੱਚਾ ਪਾਰਟੀ ਚੀਰ ਰਹੀ ਆ। ਅਸੀਂ ਬਲੌਗ ਬਣਾ ਸਕਦੇ ਹਾਂ, ਕੌਰ ਬਲੌਗ ਦੇ ਚੈਨਲ ਤੇ ਪਾ। ਬਹੁਤ ਬਹੁਤ ਵਧਾਈਆਂ ਬਾਈ ਨਵੇਂ ਵਾਈਪਰ ਦੀਆਂ।
ਸੋ ਗਾਇਸ ਵੀਰੇ, ਅਸੀਂ ਵਾਈਪਰ ਲੈ ਕੇ ਆਂਦਾ।
ਹੂੰ ਮੁਬਾਰਕਾਂ ਤੈਨੂੰ ਬਹੁਤ ਬਹੁਤ।
ਵਧਾਈ। ਹੋਰ ਸੰਦ ਬਣ ਗਿਆ।
ਵੀਰੇ, ਤੂੰ ਵਾਈਪਰ ਵਾਲਾ ਹੋ ਗਿਆ।
ਹੂੰ ਚਲੋ। ਹੂੰ
ਹੋਰ ਸੰਦ ਬਣ ਗਿਆ।
ਰਾਵ ਆ ਫਰਾਮ ਫੜਾ ਦੇ।
ਵੇ ਮੈਂ
ਨਹੀਂ, ਆਪਦੇ ਆਪਦੇ ਹਥਿਆਰ ਪਹਿਲਾਂ ਜ਼ਰੂਰੀ ਹੈ ਇਹ ਖਰੀਦਣੇ।
ਇਹ ਚਾਹੀਦਾ। ਰੰਗ ਵੀ ਪੂਰਾ ਘੈਂਟ ਸਿਲੈਕਟ ਕੀਤਾ, ਪਿੰਕ ਤੇ ਚਿੱਟਾ।
ਲਾ ਲਾ ਦੀ ਇਹਨੂੰ ਜੰਗਾਲ ਨਾ ਪੈ ਜੇ, ਪਿਓਰ ਲੋਹਾ ਹੈਗਾ ਜਸਤੀ।
ਵੀਰੇ ਹੁਣ ਤੁਹਾਨੂੰ ਪੰਜਾਬ ਦੀ ਅੱਜ ਦੇ ਟਾਈਮ ਦੀ ਮਹਿੰਗੀ ਚੀਜ਼ ਦਿਖਾਉਂਦੇ ਆ, ਪਾਥੀ, ਜਿਹਦਾ ਕਿ ਰੇਟ ਮਾਰਕੀਟ ਰੇਟ ਪੰਜ ਰੁਪਏ ਆ। ਕਰਦੇ ਅਨਬਾਕਸਿੰਗ ਇਹਦੀ।
ਗਾਇਸ, ਅਨਬਾਕਸਿੰਗ ਹੋ ਗਈ ਹਥਿਆਰ ਦੀ।
ਹੂੰ ਦੁਬਾਰਾ ਤੋਂ ਫੇਰ ਮੁਬਾਰਕਾਂ ਭਾਬੀ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਨਵੇਂ ਵਾਈਪਰ ਦੀਆਂ।
ਤੁਹਾਨੂੰ ਵੀ ਤਾਂ ਵਧਾਈਆਂ, ਰੱਬ ਸਾਰਿਆਂ ਨੂੰ ਵਧਾਵੇ।
ਹੂੰ ਹੋਰ ਚਲੋ ਪਾਰਟੀ ਹੋਈ ਅੱਜ ਤਾਂ ਜੀ।
ਹਾਂ ਹਾਂ ਪਾਰਟੀ ਆ ਤੇ ਸਾਗ ਬਣਾਇਆ।
ਆ ਦੇ ਐ ਸਹੂਲਤ ਦਿੱਤੀ ਗਈ ਹੈ ਵੀ ਬੰਦੇ ਨੇ ਇੱਥੋਂ ਐ ਪੂਰਾ ਐ।
ਹਾਂ ਹਾਂ ਲਿਖਿਆ ਹੋਇਆ ਉੱਤੇ ਇਹਦੇ
ਹਾਂ, ਨਹੀਂ ਆ ਦੇ ਪਹਿਲਾਂ ਸਹੂਲਤ ਤੁਹਾਨੂੰ ਮਿਲਦੀ ਨਹੀਂ।
ਤੇ ਕਲਾਸਾਂ ਲਵਾ ਕੇ ਆਇਆ ਅੱਜ ਬਰਨਾਲੇ।
ਚਾਚਾ ਤਾਂ ਜੇ ਆਇਆ ਹੀ ਨਹੀਂ।
ਲੋ ਜੀ।
ਚਲੋ ਵੀ ਸਾਗ ਆਪਣਾ ਤੜਕਾ ਤਿਆਰ ਆ। ਸਾਗ ਦਿਖਾਓ, ਸਾਗ ਸਾਡਾ ਰੈਡੀ ਆ।
ਹੂੰ ਕਿਉਂ ਲੱਗਦਾ ਨਾ ਉਹਦੇ ਵਰਗਾ।
ਰੋਟੀਆਂ ਤਵੀ ਤੇ ਲੱਗ ਰਹੀਆਂ। ਆਂਟੀ ਸਾਡੀ ਰੋਟੀਆਂ ਬਣਾ ਰਹੀ ਆ, ਗੰਨੀਆਂ ਕਰ ਕਰ ਅਸੀਂ ਬਣਾਉਣੇ, ਬਾਕੀ ਖਾਣ ਵਾਲੀ ਜਨਤਾ ਬੈਠੀ ਆ।
ਹੂੰ ਹੂੰ ਸੰਗਤ ਬੜੀ ਪਹੁੰਚੀ ਹੋਈ ਅੱਜ।
ਜਨਤਾ ਨੂੰ ਦੇਣੀ, ਉਧਰ ਮੂਲੀਆਂ ਕੱਟ ਹੋ ਰਹੀ ਆ।
ਪਤਾ ਕੱਲ ਸਾਗ ਦਾ ਲੰਗਰ ਲੱਗਿਆ ਹੋਇਆ, ਸੰਗਤਾਂ ਪਹਿਲਾਂ ਹੀ ਪਹੁੰਚ ਗਈਆਂ।
ਸਹੀ ਆ। ਠੀਕ ਆ, ਧੰਨਵਾਦ। ਡੱਬਾ ਹੈਗਾ ਰੋਟੀ ਕਰਨ ਵਾਲਾ? ਪ੍ਰਭ ਲਈ ਪ੍ਰਭ।
ਮੈਂ ਵੀ ਮੱਥਾ ਮਾਰੀ ਜਾਂਦਾ, ਪਹਿਲਾਂ ਕੈਮਰਾ ਚਲਾਇਆ ਨਹੀਂ। ਹੋਰ ਚਾਚਾ ਕਾਇਮ ਆ?
ਠੀਕ ਹੈ।
ਲਿਆਓ ਭਾਈ, ਚਾਚਾ ਜੀ ਪਹੁੰਚ ਚੁੱਕੇ ਨੇ ਸਟੇਜ ਤੇ, ਤੇ ਆਪਣਾ ਪ੍ਰੋਗਰਾਮ ਸ਼ੁਰੂ ਕੀਤਾ ਜਾਵੇ।
ਪ੍ਰਸਾਦਾ।
ਹੂੰ
ਫੋਨ ਬੰਦ ਹੁੰਦਾ ਕਹਿੰਦਾ।
ਮਾੜਾ ਜਿਹਾ ਝਾਕਾ ਹੀ ਮਰਾਓ। ਇਹ ਫੋਨ ਜਿੱਥੇ ਰੇਂਜ ਫੜਦਾ ਚਾਚਾ, ਉੱਥੇ ਹੋਰ ਫੋਨ ਨਹੀਂ ਰੇਂਜ ਫੜਦੇ।
ਇਹਦਾ ਤੇਲ ਬਦਲਣ ਵਾਲਾ ਬੰਦ ਹੁੰਦਾ, ਸਰਵਿਸ ਕਰਾਉਣ ਵਾਲੀ ਇਹਦੀ।
ਬਹੁਤ ਬਹੁਤ ਵਧਾਈਆਂ ਚਾਚਾ ਜੀ ਨੂੰ ਨਵੇਂ ਫੋਨ ਦੀਆਂ। ਤੇ ਚਾਚਾ ਜੀ, ਆਹ ਫੋਨ ਨੂੰ ਛੁੱਟੀ ਦਿਓ ਹੁਣ, ਇਹਨੂੰ ਛੁੱਟੀ ਤੇ ਭੇਜ ਦਿਓ।
ਹੂੰ।
ਤੇ ਮੁਬਾਰਕਾਂ ਬਹੁਤ ਬਹੁਤ ਨਵੇਂ ਫੋਨ ਦੀਆਂ ਚਾਚਾ ਜੀ ਨੂੰ।
ਹਾਂ, ਤਾੜੀਆਂ ਮਾਰੋ ਤਾੜੀਆਂ।
ਸਾਰੇ ਜਾਣੇ ਕਲੈਪਿੰਗ ਕਰੋ ਬੱਚਿਓ। ਸ਼ਾਬਾਸ਼, ਵੈਰੀ ਵੈਰੀ ਗੁੱਡ, ਸ਼ਾਬਾਸ਼।
ਸਾਰੇ ਬੋਲੋ ਜੈ ਮਾਤਾ ਦੀ।
ਹੂੰ ਅਨਬਾਕਸਿੰਗ ਕਰੋ
ਐਕਸਪਲੇਨ ਵੀ ਕਰੋ ਫੋਨ ਦਾ।
ਗਾਇਸ ਵੀਰੇ।
ਗਾਇਸ ਵੀਰੇ, ਫੋਨ ਖੁੱਲ ਰਿਹਾ।
ਹੂੰ
ਮੰਮੀ ਨੂੰ ਦੇਣਾ ਉਧਰ ਹੀ ਪਿਆ।
ਖੜ ਜੋ, ਖੜ ਜੋ, ਖੜ ਜੋ, ਇੱਕ ਨੰਬਰ ਕਿਹੜਾ ਪਿਆ?
ਦੋ ਸਿੰਧ ਹੁੰਦੇ ਨੇ।
ਲੋ ਵਾਲਾ ਹੈ।
ਤੂੰ ਚਾਚਾ ਦੋ ਸਿਮ ਕੀ ਕਰਨੇ ਆ?
ਚੱਲ ਇੱਕ ਮੇਰਾ ਪਾਲਾ।
ਇੱਕ ਦੂਜਾ ਪਾ ਲਾਂਗੇ ਚਿੱਪ।
ਚਿੱਪ।
ਚਿੱਪ ਚਿੱਪ ਨਹੀਂ ਪੈਂਦੀ, ਚਿੱਪ ਥੋੜੀ ਪੈਂਦੀ, ਗਾਣੇ ਥੋੜੀ,
ਹਾਂ, ਨਾ ਚਿੱਪ ਨਾਲ ਗਾਣੇ ਚੱਲਣਗੇ।
ਆ ਮੇਰਾ
ਗਾਣੇ ਨਹੀਂ ਪੈਂਦੇ ਇਹਦੇ ਚ, ਗਾਣੇ ਇਹ ਗਾਣੇ ਦਾ ਨਹੀਂ ਹੈਗਾ।
ਗਾਣੇ ਚਾਚਾ ਊਂ ਗਾਲਿਆ ਕਰ ਤੂੰ, ਗਾਣੇ ਤੂੰ ਊਂ ਗਾਲਿਆ ਕਰ ਚਾਚਾ, ਇੰਨਾ ਸੋਹਣਾ ਗਾਉਣਾ।
ਰੋਟੀ ਪਾਈ ਜਾਂਦੀ ਹੈ ਭਰਾਵਾ।
ਫੜ ਜਾ।
ਚੱਲ ਚੱਲ ਸੁਣਾ ਗਾਣਾ।
ਖਾਓ ਪੀਓ ਐਸ਼ ਕਰੋ ਮਿੱਤਰੋ। ਮੈਂ ਸੁਣਾਦਾ।
ਦਿਲ ਭਰ ਕਿਸੇ ਦਾ ਦਿਖਾਇਓ ਨਾ।
ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ।
ਗਾਇਸ ਵੀਰੇ, ਸੌਰੀ ਸਾਰਿਆਂ ਨੂੰ, ਤੇ ਉਹ ਰਹਿ ਗਿਆ ਸੀ ਵਿੱਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਸਾਰੇ ਜਾਣੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਨੈਕਸਟ ਵਲੌਗ 'ਚ।